ਮੈਂ ਗੁਰੂ ਪਾਤਸ਼ਾਹ ਦੇ ਸੰਤਾਂ ਸੰਗਤਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖਣ, ਪੰਜਾਬ ਦੇ ਦਰਿਆਵਾਂ ਨੂੰ ਮੁੜ ਤੋਂ ਫਿਰ ਜੀਵਨ ਯੁਕਤ ਦਰਿਆ ਬਣਾਈਏ। ਉਹ ਤੇ ਮਹਾਂਪੁਰਸ਼ ਨੇ, ਉਹਨਾਂ ਦੇ ਤਾਂ ਚਰਨਾਂ 'ਚ ਹਮੇਸ਼ਾ ਅਸੀਂ ਸਾਰੇ ਹਾਜ਼ਰ ਹਾਂ ਔਰ ਕੱਲੀਆਂ ਉਹ ਗੱਲਾਂ ਨਹੀਂ ਕੀਤੀਆਂ ਉਹਨਾਂ ਨੇ ਕੰਮ ਕਰਕੇ ਦਿਖਾਇਆ। ਅੱਜ ਸੰਤ ਬਾਬਾ ਅਵਤਾਰ ਸਿੰਘ ਹੋਰਾਂ ਦੀ ਬਰਸੀ ਸਮਾਗਮ ਦੇ ਵਿੱਚ ਸੰਗਤਾਂ ਦੇ ਚਰਨ ਪਰਸਣ, ਗੁਰੂ ਦੇ ਚਰਨ ਪਰਸਣ ਦਾ ਮੌਕਾ ਮਿਲਿਆ, ਇਹ ਬਖਸ਼ਿਆ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਹੋਰਾਂ ਨੇ। ਔਰ ਮੈਂ ਗੁਰੂ ਪਾਤਸ਼ਾਹ ਦੇ ਸੰਤਾਂ ਸੰਗਤਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਪੰਜਾਬ ਵਾਤਾਵਰਨ ਤੋਂ ਇੱਕ ਨੰਬਰ 'ਤੇ ਬਣੇ, ਪੰਜਾਬ ਦੇ ਦਰਿਆਵਾਂ ਨੂੰ ਮੁੜ ਤੋਂ ਫਿਰ ਜੀਵਨ ਯੁਕਤ ਦਰਿਆ ਬਣਾਈਏ ਤੇ ਪੰਜਾਬੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹਿਣ। ਗੁਰੂ ਸਾਹਿਬ ਉਹ ਰੱਖਣ ਆਪ ਸਭ ਨੂੰ।
ਸੰਤ ਸੀਚੇਵਾਲ ਜੀ, ਜਿਹੜਾ ਬੁੱਢਾ ਦਰਿਆ ਨੂੰ ਪ੍ਰਦੂਸ਼ਣ ਮੁਕਤ ਕਰਨ ਲਈ ਬਹੁਤ ਵੱਡੇ ਯਤਨ ਕਰ ਰਹੇ ਆ ਤੇ ਸਰਕਾਰ ਦਾ ਕੀ ਨਾਲ ਸਹਿਯੋਗ?
ਸਰਕਾਰ ਬਿਲਕੁਲ ਉਹਨਾਂ ਦੇ ਨਾਲ ਹੈ ਜੀ। ਸਰਕਾਰ ਤਾਂ ਹਰੇਕ ਸ਼ਖਸ ਦੇ ਨਾਲ, ਸੰਤ ਬਾਬਾ ਬਲਬੀਰ ਸਿੰਘ ਜੀ ਤਾਂ ਉਹ ਤੇ ਮਹਾਂਪੁਰਸ਼ ਨੇ, ਉਹਨਾਂ ਦੇ ਤਾਂ ਚਰਨਾਂ 'ਚ ਹਮੇਸ਼ਾ ਅਸੀਂ ਸਾਰੇ ਹਾਜ਼ਰ ਹਾਂ, ਸ਼ੁਰੂ ਤੋਂ ਹਾਜ਼ਰ ਹਾਂ, ਸਰਕਾਰ ਬਣਨ ਤੋਂ ਪਹਿਲਾਂ ਤੋਂ ਵੀ ਹਾਜ਼ਰ ਹਾਂ। ਔਰ ਉਹਨਾਂ ਦਾ ਕੰਮ ਹੈ ਜਿਹੜਾ ਉਹ ਲੋਕ ਭਲਾਈ ਵਾਲਾ ਕੰਮ ਹੈ ਔਰ ਕੱਲੀਆਂ ਉਹ ਗੱਲਾਂ ਨਹੀਂ ਕੀਤੀਆਂ ਉਹਨਾਂ ਨੇ ਕੰਮ ਕਰਕੇ ਦਿਖਾਇਆ। ਬਹੁਤ ਵਧੀਆ ਸ਼ੁਰੂਆਤ ਕੀਤੀ ਉਹਨਾਂ ਨੇ, ਬਹੁਤ ਵਧੀਆ ਸ਼ੁਰੂਆਤ। ਮੈਂ ਗੁਰੂ ਪਾਤਸ਼ਾਹ ਦੇ ਸੰਤਾਂ ਸੰਗਤਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖਣ, ਪੰਜਾਬ ਦੇ ਦਰਿਆਵਾਂ ਨੂੰ ਮੁੜ ਤੋਂ ਫਿਰ ਜੀਵਨ ਯੁਕਤ ਦਰਿਆ ਬਣਾਈਏ। ਉਹ ਤੇ ਮਹਾਂਪੁਰਸ਼ ਨੇ, ਉਹਨਾਂ ਦੇ ਤਾਂ ਚਰਨਾਂ 'ਚ ਹਮੇਸ਼ਾ ਅਸੀਂ ਸਾਰੇ ਹਾਜ਼ਰ ਹਾਂ ਔਰ ਕੱਲੀਆਂ ਉਹ ਗੱਲਾਂ ਨਹੀਂ ਕੀਤੀਆਂ ਉਹਨਾਂ ਨੇ ਕੰਮ ਕਰਕੇ ਦਿਖਾਇਆ। ਅੱਜ ਸੰਤ ਬਾਬਾ ਅਵਤਾਰ ਸਿੰਘ ਹੋਰਾਂ ਦੀ ਬਰਸੀ ਸਮਾਗਮ ਦੇ ਵਿੱਚ ਸੰਗਤਾਂ ਦੇ ਚਰਨ ਪਰਸਣ, ਗੁਰੂ ਦੇ ਚਰਨ ਪਰਸਣ ਦਾ ਮੌਕਾ ਮਿਲਿਆ, ਇਹ ਬਖਸ਼ਿਆ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਹੋਰਾਂ ਨੇ। ਔਰ ਮੈਂ ਗੁਰੂ ਪਾਤਸ਼ਾਹ ਦੇ ਸੰਤਾਂ ਸੰਗਤਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਪੰਜਾਬ ਵਾਤਾਵਰਨ ਤੋਂ ਇੱਕ ਨੰਬਰ 'ਤੇ ਬਣੇ, ਪੰਜਾਬ ਦੇ ਦਰਿਆਵਾਂ ਨੂੰ ਮੁੜ ਤੋਂ ਫਿਰ ਜੀਵਨ ਯੁਕਤ ਦਰਿਆ ਬਣਾਈਏ ਤੇ ਪੰਜਾਬੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹਿਣ। ਗੁਰੂ ਸਾਹਿਬ ਉਹ ਰੱਖਣ ਆਪ ਸਭ ਨੂੰ।
ਸੰਤ ਸੀਚੇਵਾਲ ਜੀ, ਜਿਹੜਾ ਬੁੱਢਾ ਦਰਿਆ ਨੂੰ ਪ੍ਰਦੂਸ਼ਣ ਮੁਕਤ ਕਰਨ ਲਈ ਬਹੁਤ ਵੱਡੇ ਯਤਨ ਕਰ ਰਹੇ ਆ ਤੇ ਸਰਕਾਰ ਦਾ ਕੀ ਨਾਲ ਸਹਿਯੋਗ?
ਸਰਕਾਰ ਬਿਲਕੁਲ ਉਹਨਾਂ ਦੇ ਨਾਲ ਹੈ ਜੀ। ਸਰਕਾਰ ਤਾਂ ਹਰੇਕ ਸ਼ਖਸ ਦੇ ਨਾਲ, ਸੰਤ ਬਾਬਾ ਬਲਬੀਰ ਸਿੰਘ ਜੀ ਤਾਂ ਉਹ ਤੇ ਮਹਾਂਪੁਰਸ਼ ਨੇ, ਉਹਨਾਂ ਦੇ ਤਾਂ ਚਰਨਾਂ 'ਚ ਹਮੇਸ਼ਾ ਅਸੀਂ ਸਾਰੇ ਹਾਜ਼ਰ ਹਾਂ, ਸ਼ੁਰੂ ਤੋਂ ਹਾਜ਼ਰ ਹਾਂ, ਸਰਕਾਰ ਬਣਨ ਤੋਂ ਪਹਿਲਾਂ ਤੋਂ ਵੀ ਹਾਜ਼ਰ ਹਾਂ। ਔਰ ਉਹਨਾਂ ਦਾ ਕੰਮ ਹੈ ਜਿਹੜਾ ਉਹ ਲੋਕ ਭਲਾਈ ਵਾਲਾ ਕੰਮ ਹੈ ਔਰ ਕੱਲੀਆਂ ਉਹ ਗੱਲਾਂ ਨਹੀਂ ਕੀਤੀਆਂ ਉਹਨਾਂ ਨੇ ਕੰਮ ਕਰਕੇ ਦਿਖਾਇਆ। ਬਹੁਤ ਵਧੀਆ ਸ਼ੁਰੂਆਤ ਕੀਤੀ ਉਹਨਾਂ ਨੇ, ਬਹੁਤ ਵਧੀਆ ਸ਼ੁਰੂਆਤ। ਮੈਂ ਗੁਰੂ ਪਾਤਸ਼ਾਹ ਦੇ ਸੰਤਾਂ ਸੰਗਤਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖਣ, ਪੰਜਾਬ ਦੇ ਦਰਿਆਵਾਂ ਨੂੰ ਮੁੜ ਤੋਂ ਫਿਰ ਜੀਵਨ ਯੁਕਤ ਦਰਿਆ ਬਣਾਈਏ। ਉਹ ਤੇ ਮਹਾਂਪੁਰਸ਼ ਨੇ, ਉਹਨਾਂ ਦੇ ਤਾਂ ਚਰਨਾਂ 'ਚ ਹਮੇਸ਼ਾ ਅਸੀਂ ਸਾਰੇ ਹਾਜ਼ਰ ਹਾਂ ਔਰ ਕੱਲੀਆਂ ਉਹ ਗੱਲਾਂ ਨਹੀਂ ਕੀਤੀਆਂ ਉਹਨਾਂ ਨੇ ਕੰਮ ਕਰਕੇ ਦਿਖਾਇਆ। ਅੱਜ ਸੰਤ ਬਾਬਾ ਅਵਤਾਰ ਸਿੰਘ ਹੋਰਾਂ ਦੀ ਬਰਸੀ ਸਮਾਗਮ ਦੇ ਵਿੱਚ ਸੰਗਤਾਂ ਦੇ ਚਰਨ ਪਰਸਣ, ਗੁਰੂ ਦੇ ਚਰਨ ਪਰਸਣ ਦਾ ਮੌਕਾ ਮਿਲਿਆ, ਇਹ ਬਖਸ਼ਿਆ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਹੋਰਾਂ ਨੇ। ਔਰ ਮੈਂ ਗੁਰੂ ਪਾਤਸ਼ਾਹ ਦੇ ਸੰਤਾਂ ਸੰਗਤਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਪੰਜਾਬ ਵਾਤਾਵਰਨ ਤੋਂ ਇੱਕ ਨੰਬਰ 'ਤੇ ਬਣੇ, ਪੰਜਾਬ ਦੇ ਦਰਿਆਵਾਂ ਨੂੰ ਮੁੜ ਤੋਂ ਫਿਰ ਜੀਵਨ ਯੁਕਤ ਦਰਿਆ ਬਣਾਈਏ ਤੇ ਪੰਜਾਬੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹਿਣ। ਗੁਰੂ ਸਾਹਿਬ ਉਹ ਰੱਖਣ ਆਪ ਸਭ ਨੂੰ।
ਸੰਤ ਸੀਚੇਵਾਲ ਜੀ, ਜਿਹੜਾ ਬੁੱਢਾ ਦਰਿਆ ਨੂੰ ਪ੍ਰਦੂਸ਼ਣ ਮੁਕਤ ਕਰਨ ਲਈ ਬਹੁਤ ਵੱਡੇ ਯਤਨ ਕਰ ਰਹੇ ਆ ਤੇ ਸਰਕਾਰ ਦਾ ਕੀ ਨਾਲ ਸਹਿਯੋਗ?
ਸਰਕਾਰ ਬਿਲਕੁਲ ਉਹਨਾਂ ਦੇ ਨਾਲ ਹੈ ਜੀ। ਸਰਕਾਰ ਦਾ ਹਰੇਕ ਸ਼ਖਸ ਦੇ ਨਾਲ, ਸੰਤ ਬਾਬਾ ਬਲਵੀਰ ਸਿੰਘ ਜੀ ਦਾ ਉਹਦੇ ਮਹਾਂਪੁਰਸ਼ ਨੇ, ਉਹਨਾਂ ਦੇ ਤਾਂ ਚਰਨਾਂ 'ਚ ਹਮੇਸ਼ਾ ਅਸੀਂ ਸਾਰੇ ਹਾਜ਼ਰ ਹਾਂ, ਸ਼ੁਰੂ ਤੋਂ ਹਾਜ਼ਰ ਹਾਂ, ਸਰਕਾਰ ਬਣਨ ਤੋਂ ਪਹਿਲਾਂ ਤੋਂ ਵੀ ਹਾਜ਼ਰ ਹਾਂ। ਔਰ ਉਹਨਾਂ ਦਾ ਕੰਮ ਹੈ ਜਿਹੜਾ, ਉਹ ਲੋਕ ਭਲਾਈ ਵਾਲਾ ਕੰਮ ਹੈ ਔਰ ਕੱਲੀਆਂ ਉਹ ਗੱਲਾਂ ਨਹੀਂ ਕੀਤੀਆਂ ਉਹਨਾਂ ਨੇ, ਕੰਮ ਕਰਕੇ ਦਿਖਾਇਆ। ਬਹੁਤ ਵਧੀਆ ਸ਼ੁਰੂਆਤ ਕੀਤੀ ਉਹਨਾਂ ਨੇ, ਬਹੁਤ ਵਧੀਆ ਸ਼ੁਰੂਆਤ।